ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Rajpal Makhni. ਅੱਜ ਹੈ ਮੰਗਲਵਾਰ, ਤਾਂ ਹਰ ਮੰਗਲਵਾਰ ਦੀ ਤਰ੍ਹਾਂ ਗੱਲ ਸਿਹਤ ਦੀ। ਪਿਛਲੀਆਂ ਕਰੀਬਨ 4-5 ਵੀਡੀਓਜ਼ ਤੋਂ ਆਪਾਂ ਕੋਸ਼ਿਸ਼ ਕਰ ਰਹੇ ਹਾਂ ਆਪਣੇ ਮਨ ਨੂੰ ਸਮਝਣ ਦੀ, ਕਿਉਂਕਿ ਜੇ ਤੁਸੀਂ ਪਿਛਲੀਆਂ ਵੀਡੀਓਜ਼ ਦੇਖੀਆਂ ਤਾਂ ਤੁਹਾਨੂੰ ਜ਼ਰੂਰ ਕੁਛ ਨਾ ਕੁਛ ਆਈਡੀਆ ਤਾਂ ਹੋ ਹੀ ਗਿਆ ਹੋਊਗਾ ਕਿ ਜਿੰਨੀਆਂ ਵੀ ਬਿਮਾਰੀਆਂ ਸਾਨੂੰ ਲੱਗਦੀਆਂ ਜਾਂ ਜਿੰਨੇ ਵੀ ਸਾਡੇ ਫੇਲੀਅਰਸ ਲਾਈਫ ਦੇ ਵਿੱਚ ਹੁੰਦੇ ਨੇ, ਉਹ ਬੇਸਿਕ ਉਹਨਾਂ ਦੀ ਜੜ੍ਹ ਦੇ ਵਿੱਚ ਸਾਡਾ ਜਿਹੜਾ ਮਨ ਹੈ ਉਹ ਬੈਠਾ ਹੈ, ਉਹਦੇ ਕਰਕੇ ਦਿੱਕਤ ਹੁੰਦੀਆਂ ਨੇ। ਜਿਵੇਂ ਸਰੀਰ ਦੀ ਭੁੱਖ ਹੈ, ਉਸੇ ਤਰ੍ਹਾਂ ਮਨ ਦੀ ਵੀ ਭੁੱਖ ਹੈ। ਅਤੇ ਮਨ ਕੀ ਖਾਂਦਾ, ਉਹ ਖਾਵਾਂਗੇ ਤਾਂ ਉਹਦੇ ਨਾਲ ਉਹ ਮਨ ਖੁਸ਼ ਹੁੰਦਾ। ਇਹਦੇ ਬਾਰੇ ਪਿਛਲੀ ਤੋਂ ਪਿੱਛੇ 4 ਵੀਡੀਓਜ਼ ਜਿਹੜੀਆਂ ਆਪਾਂ ਹਾਰਮੋਨਸ ਦੇ ਉੱਤੇ ਬਣਾਈਆਂ ਸੀਗੀਆਂ, ਉਹ ਜੇ ਤੁਸੀਂ ਦੇਖੀਆਂ ਨੇ ਤਾਂ ਤੁਹਾਨੂੰ ਆਈਡੀਆ ਹੋ ਜਾਏਗਾ ਕਿ ਜਿਹੜਾ ਤੁਹਾਨੂੰ ਖੁਸ਼ੀ ਕਿਸ ਤਰ੍ਹਾਂ ਸੁਤੇ ਸਿੱਧ ਮਹਿਸੂਸ ਹੋਏਗੀ। ਜਿਵੇਂ ਗਰਮੀ 'ਚ ਜਾਣ ਦੇ ਵਿੱਚ ਪਸੀਨਾ ਆਪਣੇ ਆਪ ਆਉਂਦਾ, ਤਾਂ ਜਦੋਂ ਤੁਸੀਂ ਉਹ ਕਿਰਿਆ ਕਰੋਗੇ ਤਾਂ ਤੁਹਾਨੂੰ ਖੁਸ਼ੀ ਆਪਣੇ ਆਪ ਮਹਿਸੂਸ ਹੋਊਗੀ। ਮਨ ਤੁਹਾਡਾ ਖੁਸ਼ ਕਿਵੇਂ ਹੁੰਦਾ ਅਤੇ ਤ੍ਰਿਪਤ ਕਿਵੇਂ ਹੁੰਦਾ, ਇਹ ਦੋਨਾਂ ਚੀਜ਼ਾਂ ਦੇ ਭੇਦ ਆਪਾਂ ਉਹਦੇ ਵਿੱਚ ਖੋਲ੍ਹਣ ਦੀ ਕੋਸ਼ਿਸ਼ ਕੀਤੀ ਸੀ। ਪਿਛਲੀ ਵੀਡੀਓ ਦੇ ਵਿੱਚ ਆਪਾਂ ਚਰਚਾ ਕੀਤੀ ਸੀ PFC ਅਤੇ ਲਿੰਬਿਕ ਸਿਸਟਮ ਦੀ, ਸਾਡੇ ਅੰਦਰਲੇ ਜਿਹੜੇ ਮਨ ਦੇ ਦੋ ਹਿੱਸੇ ਨੇ ਉਹ ਕਿਵੇਂ ਸਾਨੂੰ ਮਤਲਬ ਉਲਝਾ ਕੇ ਰੱਖਦੇ ਨੇ ਅਤੇ ਉਹਦੇ ਚੋਂ ਅਸੀਂ ਕਿਵੇਂ ਬਾਹਰ ਨਿਕਲਣਾ। ਤੋ ਜਿਵੇਂ ਹਰ ਵਾਰ ਮੈਂ ਜਿਹੜੀ ਵੀ ਸੇਧ ਮੈਨੂੰ ਮਿਲੀ ਹੈ, ਉਹ ਬਾਬੇ ਨਾਨਕ ਤੋਂ ਹੀ ਸੇਧ ਸਾਰੀ ਮਿਲੀ ਹੈ, ਕਿਉਂਕਿ ਜਿਹੜਾ ਸਾਡਾ ਅਧਿਆਤਮ ਹੈ ਇਸ ਦੇਸ਼ ਦਾ, ਉਹ ਆਲਰੇਡੀ ਇਹ ਸਾਰੀਆਂ ਚੀਜ਼ਾਂ 'ਤੇ ਬਹੁਤ ਜ਼ਿਆਦਾ ਰਿਸਰਚ ਕਰ ਚੁੱਕਿਆ, ਔਰ ਜਿਹੜੀ ਅਜੋਕੀ ਸਾਇੰਸ ਹੈ ਉਹ ਵੀ ਅੱਜ ਇਹਦੇ 'ਤੇ ਰਿਸਰਚ ਕਰ ਰਹੀ ਹੈ, ਨਿਊਰੋ ਸਾਇੰਸ ਦੇ ਉੱਤੇ, ਨਿਊਰੋਲੋਜੀ ਦੇ ਉੱਤੇ, ਕਿ ਬ੍ਰੇਨ ਜਿਹੜਾ ਤੁਹਾਡਾ, ਇਹਦੇ ਅੰਦਰ ਜਿਹੜਾ ਮਾਈਂਡ ਹੈ, ਬ੍ਰੇਨ ਜਿਵੇਂ ਮੈਂ ਬਾਰ-ਬਾਰ ਕਹਿੰਦਾ ਇਹ ਹਾਰਡਵੇਅਰ ਹੈ, ਇਹ ਜਿਵੇਂ ਮੋਬਾਈਲ ਹੈ ਤੁਹਾਡਾ ਉਹ ਜਾਂ ਕੰਪਿਊਟਰ ਹੈ ਉਹ ਹੈ, ਅਤੇ ਜਿਹੜਾ ਮਾਈਂਡ ਹੈ ਤੁਹਾਡਾ ਉਹ ਸੋਫਟਵੇਅਰ ਹੈ ਤੁਹਾਡਾ, ਉਹ ਅੰਦਰ ਕਿਸ ਤਰ੍ਹਾਂ ਪ੍ਰੋਗਰਾਮ ਹੋਇਆ, ਕਿਵੇਂ ਉਹ ਮੈਮਰੀ ਸਟੋਰ ਕਰਦਾ। ਔਰ ਇਹ ਜਿਹੜਾ ਸੋਫਟਵੇਅਰ ਹੈ ਹਰ ਬੰਦੇ ਦਾ ਅਲੱਗ-ਅਲੱਗ ਹੁੰਦਾ, ਅਤੇ ਇਹ ਸੋਫਟਵੇਅਰ ਜਿਹੜਾ ਅਸੀਂ ਕੁਛ ਤਾਂ ਸਾਨੂੰ ਲਿਖਿਆ ਲਿਖਾਇਆ ਮਿਲਦਾ ਪਿੱਛੋਂ, ਕੁਛ ਅਸੀਂ ਆਪਣੇ ਜੀਵਨ ਦੇ ਵਿੱਚ ਸੋਫਟਵੇਅਰ ਨੂੰ ਲਿਖਦੇ ਹਾਂ, ਪਰ ਇਹ ਸੋਫਟਵੇਅਰ ਨੂੰ ਚੇਂਜ ਕਰਕੇ ਅਸੀਂ ਆਪਣਾ ਪੂਰਾ ਜੀਵਨ ਚੇਂਜ ਕਰ ਸਕਦੇ ਹਾਂ। ਬਿਮਾਰੀਆਂ 'ਚੋਂ ਬਾਹਰ ਆਉਣਾ ਤਾਂ ਇੱਕ ਛੋਟੀ ਜਿਹੀ ਗੱਲ ਹੈ, ਬਿਮਾਰੀਆਂ ਸਾਨੂੰ ਲੱਗਣਗੀਆਂ ਨਹੀਂ ਜੇ ਸਾਨੂੰ ਸਮਝ ਆ ਜੇ ਕਿ ਇਹ ਜਿਹੜੀ ਮਸ਼ੀਨਰੀ ਹੈ, ਸਰੀਰ ਜਿਹਨੂੰ ਅਸੀਂ ਕਹਿੰਦੇ ਹਾਂ, ਇਹ ਚੱਲਦਾ ਕਿਵੇਂ ਹੈ, ਸਾਨੂੰ ਇਹਨੂੰ ਚਲਾਉਣਾ ਹੀ ਨਹੀਂ ਆਉਂਦਾ। ਉਹਦੇ ਉੱਪਰ ਹੀ ਆਪਾਂ ਚਰਚਾ ਕਰਦੇ ਆ ਰਹੇ ਹਾਂ। ਤੋ ਬਾਬੇ ਨਾਨਕ ਦੇ ਜਪਜੀ ਸਾਹਿਬ ਦੇ ਵਿੱਚੋਂ ਹੀ ਸਾਰੀ ਸਾਇੰਟੀਫਿਕ ਨੌਲੇਜ ਇੱਕਦਮ ਡੋਟਸ ਕਨੈਕਟ ਹੋ ਜਾਂਦੇ ਨੇ ਸਹੀ ਪੂਰੇ ਇੱਕਦਮ, ਕੋਈ ਇੱਧਰ ਉੱਧਰ ਜਾਣ ਦੀ ਲੋੜ ਨਹੀਂ, ਪਰ ਉਹਨੂੰ ਵਿਚਾਰਨ ਦੀ ਜ਼ਰੂਰਤ ਹੈ। ਜਿਵੇਂ ਕਈ ਵਾਰੀ ਮੈਂ ਇਹ ਗੱਲ ਕਹਿ ਚੁੱਕਿਆ ਕਿ ਪਹਿਲੀ ਪੌੜੀ ਤੋਂ ਹੀ ਕ੍ਰੋਨੋਲੋਜੀ ਇੱਕ ਇੱਕ ਕਰਕੇ ਜਦੋਂ ਆਪਾਂ ਪੌੜੀ ਚੜ੍ਹਦੇ ਹਾਂ ਤਾਂ ਪਹਿਲੀ ਪੌੜੀ ਦੇ ਵਿੱਚ ਬਾਬੇ ਨਾਨਕ ਨੇ ਜਿਵੇਂ ਦੱਸਿਆ ਕਿ ਮਾਈਂਡ ਦੀ ਜਿਹੜੀ ਨੇਚਰ ਹੈ, ਇਹ ਕੁਦਰਤਨ ਮਾਈਂਡ ਹੈ ਕਿਵੇਂ। ਸੋਚੇ ਸੋਚ ਨਾ ਹੋਵੇ ਜੇ ਸੋਚੇ ਲੱਖ ਵਾਰ, ਮਤਲਬ ਇਹਨੇ ਨੈਗੇਟਿਵ ਥਾਟ ਦੇਣਾ ਹੀ ਦੇਣਾ ਮਾਈਂਡ ਨੇ, ਇਹ ਇਹਦੀ ਫਿਤਰਤ ਹੈ, ਇਹ ਬਣਿਆ ਹੀ ਇਸੇ ਤਰ੍ਹਾਂ। ਕਿਉਂ ਨੈਗੇਟਿਵ ਥਾਟ ਦਿੰਦਾ? ਕਿਉਂਕਿ ਉਹ ਖਤਰਿਆਂ ਦਾ ਆਭਾਸ ਕਰਦਾ ਅਤੇ ਉਹ ਖਤਰਿਆਂ ਤੋਂ ਸਾਨੂੰ ਬਚਾਉਣਾ, ਇਸ ਕਰਕੇ ਉਹ ਨੈਗੇਟਿਵ ਥਾਟ ਸਾਨੂੰ ਦਿੰਦਾ। ਇਹਦੇ ਬਾਰੇ ਪਿਛਲੀਆਂ ਵੀਡੀਓਜ਼ 'ਚ ਆਪਾਂ ਡਿਟੇਲ ਦੇ ਵਿੱਚ ਚਰਚਾ ਕਰ ਚੁੱਕੇ ਹਾਂ। ਚੁੱਪੇ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵ ਤਾਰ। ਮੂੰਹ ਬੰਦ ਕਰਕੇ ਤੁਹਾਡਾ ਜਿਹੜਾ ਮਾਈਂਡ ਹੈ ਉਹ ਬੰਦ ਨਹੀਂ ਹੁੰਦਾ, ਕਿਉਂਕਿ ਉਹਦਾ ਸੁਭਾਅ ਹੈ। ਅੱਜ ਦੀ ਅਜੋਕੀ ਸਾਇੰਸ ਵੀ ਮੰਨਦੀ ਹੈ ਕਿ 60 ਤੋਂ 70 ਹਜ਼ਾਰ ਥਾਟ ਤੁਹਾਨੂੰ ਜਿਹੜੇ ਨੇ ਉਹ ਆਣੇ ਹੀ ਆਣੇ ਨੇ, ਤੁਸੀਂ ਜ਼ੋਰ ਲਗਾ ਲਓ, ਤੁਸੀਂ ਰੋਕ ਹੀ ਨਹੀਂ ਸਕਦੇ, ਹੈ ਨਾ। ਭੁੱਖਿਆਂ ਭੁੱਖ ਨਾ ਉਤਰੈ ਜੇ ਬੰਨਾ ਪੂਰੀਆਂ ਭਾਰ। ਇਹ ਡੋਪਾਮਿਨ ਹੈ ਜਿਹੜਾ ਰਿਵਾਰਡ ਕੈਮੀਕਲ ਹੈ। ਇਹਦੇ 'ਤੇ ਵੀ ਪਿਛਲੀ ਵੀਡੀਓਜ਼ ਦੇ ਵਿੱਚ ਆਪਾਂ ਗੱਲ ਕਰੀ ਸੀ ਕਿ ਜਿੰਨਾ ਤੁਹਾਨੂੰ ਕਿਸੇ ਚੀਜ਼ ਤੋਂ ਖੁਸ਼ੀ ਮਿਲਦੀ ਹੈ, ਤੁਸੀਂ ਉਹਨੂੰ ਹੋਰ ਓਨਾ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੇ ਹੋ, ਅਤੇ ਜੇ ਤੁਸੀਂ ਇਹ ਚੀਜ਼ ਦਾ ਸਵਾਦ ਚੱਖ ਲਿਆ, ਫਿਰ ਇਸ ਤੋਂ ਥੱਲੇ ਜੇ ਤੁਸੀਂ ਕੁਛ ਕਰੋਗੇ ਤਾਂ ਤੁਹਾਨੂੰ ਓਨਾ ਮਜ਼ਾ ਆਉਣਾ ਹੀ ਨਹੀਂ, ਤੁਹਾਨੂੰ ਡੋਪਾਮਾਈਨ ਹੋਰ ਜ਼ਿਆਦਾ ਚਾਹੀਦਾ। ਤਾਂ ਇਹ ਐਂਡਲੈਸ ਹੈ, ਜਿੰਨਾ ਮਰਜ਼ੀ ਤੁਸੀਂ ਅੱਗੇ ਚੱਲੀ ਜਾਓ। ਜਿਵੇਂ ਹੁਣ ਨਸ਼ਾ ਕਰਨ ਵਾਲੇ ਜਿਵੇਂ ਜਿਵੇਂ ਭੈੜੇ ਨਸ਼ੇ ਕਰੀ ਜਾਂਦੇ ਨੇ, ਉਹ ਫਿਰ ਉਸ ਤੋਂ ਘੱਟ ਡੋਜ਼ ਤੋਂ ਉਹਨਾਂ ਨੂੰ ਕਿਸੇ ਚੀਜ਼ 'ਚ ਮਜ਼ਾ ਆਉਂਦਾ ਹੀ ਨਹੀਂ, ਉਹ ਡੋਜ਼ ਵਧਾਉਂਦੇ ਨੇ ਅਤੇ ਫਿਰ ਉਸ ਤੋਂ ਬਾਅਦ ਉਹ ਆਪਣੇ ਅੰਜਾਮ 'ਤੇ ਤਿਲ ਤਿਲ ਕੇ ਰਗੜ ਕੇ ਉਹਨਾਂ ਨੇ ਮਰਨਾ ਹੁੰਦਾ। ਤਾਂ ਜਿਹੜਾ ਡੋਪਾਮਿਨ ਹੈ, ਚਾਹੇ ਸਾਨੂੰ ਮਤਲਬ ਪੈਸੇ ਦੀ ਭੁੱਖ ਲਾ ਲਓ, ਯੌਨ ਦੀ ਭੁੱਖ ਲਾ ਲਓ, ਖਾਣੇ ਦੀ ਭੁੱਖ ਲਾ ਲਓ, ਪ੍ਰਸ਼ੰਸਾ ਦੀ ਭੁੱਖ ਲਾ ਲਓ, ਕਿਸੇ ਵੀ ਚੀਜ਼ ਦੀ ਜਿਹੜੀ ਭੁੱਖ ਹੈ ਉਹ ਜਦੋਂ ਸਾਡੀ ਥੋੜ੍ਹੀ ਜਿਹੀ ਮਿਟਦੀ ਹੈ, ਉਦੋਂ ਡੋਪਾਮਿਨ ਸਾਨੂੰ ਮਿਲਦਾ, ਸਾਨੂੰ ਖੁਸ਼ੀ ਦਾ ਅਹਿਸਾਸ ਕਰਾਉਂਦਾ। ਲੇਕਿਨ ਜਿਵੇਂ ਜਿਵੇਂ ਉਹ ਭੁੱਖ ਸਾਡੀ ਅਸੀਂ ਉੱਪਰ ਉੱਪਰ ਜਾਈ ਜਾਂਦੇ, ਉਨੀ ਉਨੀ ਭੁੱਖ ਹੋਰ ਵਧੀ ਜਾਂਦੀ ਹੈ, ਤਾਂ ਐਂਡਲੈਸ ਹੈ ਇਹ, ਇਹਦੇ 'ਚੋਂ ਬਾਹਰ ਨਿਕਲਣਾ ਬਹੁਤ ਮੁਸ਼ਕਿਲ ਹੈ। ਔਰ ਇਹਦਾ ਬੈਰੀਅਰ ਤੋੜਨਾ ਜਿਹੜਾ, ਇਹਨੂੰ ਹੀ ਅਸੀਂ ਮਾਇਆ ਕਹਿੰਦੇ ਹਾਂ ਵੀ ਇਹਦੇ 'ਚੋਂ ਬਾਹਰ ਨਿਕਲਣਾ। ਔਰ ਫਿਰ ਚੌਥੀ ਵੀਡੀਓ ਦੇ ਵਿੱਚ ਅਸੀਂ ਗੱਲ ਕਰੀ ਸੀ ਕਿ ਤ੍ਰਿਪਤੀ ਕਿਵੇਂ ਮਿਲੇ, ਤ੍ਰਿਪਤ ਕਿਵੇਂ ਹੋ ਤੁਸੀਂ, ਹੈ ਨਾ। ਇੱਕ ਤਾਂ ਤੁਹਾਨੂੰ ਕੁਛ ਖਾਣ ਨੂੰ ਮਿਲ ਗਿਆ, ਤੁਸੀਂ ਗੁਲਾਬ ਜਾਮਣ ਖਾ ਲਿਆ, ਮਜ਼ਾ ਆ ਗਿਆ ਵੀ ਸਵਾਦ ਆ ਗਿਆ, ਪਲੇਅਰ ਤੁਹਾਡੇ ਅੰਦਰ ਸਵਾਦ ਆਇਆ ਉਹ, ਲੇਕਿਨ ਮੈਨੂੰ ਹੋਰ ਚਾਹੀਦਾ, ਮੈਨੂੰ ਹੋਰ ਚਾਹੀਦਾ, ਢਿੱਡ ਫਟਣ ਵਾਲਾ ਹੋ ਜਾਊਗਾ ਪਰ ਤੁਹਾਨੂੰ ਹੋਰ ਚਾਹੀਦਾ। ਇੱਕ ਕੋਈ ਇਹੋ ਜਿਹੀ ਵਸਤ ਜਿਹੜੀ ਤੁਹਾਨੂੰ ਮਿਲੇ, ਤੁਸੀਂ ਕਹੋ ਆਨੰਦ ਆ ਗਿਆ, ਮਜ਼ਾ ਨਹੀਂ ਆਨੰਦ ਆ ਗਿਆ, ਮੈਨੂੰ ਹੋਰ ਚਾਹੀਦਾ ਨਹੀਂ, ਤ੍ਰਿਪਤ ਹੋ ਗਿਆ। ਇਹਦੇ ਬਾਰੇ ਵੀ ਆਪਾਂ ਪਿਛਲੀ ਵੀਡੀਓਜ਼ ਦੇ ਵਿੱਚ ਗੱਲ ਕਰੀ ਸੀ। ਅੱਜ ਆਪਾਂ ਜਿਹੜੀ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਆ ਉਹਨੂੰ ਹੀ ਅੱਗੇ ਵਧਾਉਂਦੇ ਆ, ਪ੍ਰੀਫਰੰਟਲ ਕੋਰਟੈਕਸ ਤੇ ਲਿੰਬਿਕ ਬ੍ਰੇਨ। ਦੇਖੋ, ਜਿਵੇਂ ਮੈਂ ਕ੍ਰੋਨੋਲੋਜੀ ਦੀ ਗੱਲ ਕਰ ਰਿਹਾ ਸੀਗਾ, ਪਹਿਲਾਂ ਮਾਈਂਡ ਦੀ ਗੱਲ ਕੀਤੀ ਬਾਬਾ ਨਾਨਕ ਨੇ, ਫਿਰ ਉਸ ਤੋਂ ਬਾਅਦ ਹੁਕਮ ਦੀ ਗੱਲ, ਲਾਅ ਆਫ ਨੇਚਰ ਕਿਵੇਂ ਇਹ ਸਾਰਾ ਡਿਜ਼ਾਈਨਡ ਹੈ ਉਹਦੀ ਗੱਲ ਹੋਈ। ਉਸ ਤੋਂ ਬਾਅਦ ਕਿ ਪਰਮਾਤਮਾ ਨੂੰ ਜਾਂ ਇਸ ਕੁਦਰਤ ਨੂੰ ਲੋਕ ਕਿਵੇਂ ਯਾਦ ਕਰਦੇ ਆ, ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਗਾਵੇ ਕੋ ਦਾਤ ਜਾਣੇ ਨਿਸ਼ਾਨ। ਸਭ ਤੋਂ ਬੇਸਿਕ ਹੈ ਕਿ ਜੋ ਪਰਮਾਤਮਾ ਚੀਜ਼ਾਂ ਦੇ ਰਿਹਾ, ਉਹ ਉਹਦੇ ਕਰਕੇ ਹੀ ਅਸੀਂ ਪਰਮਾਤਮਾ ਨੂੰ ਜਾਣਦੇ ਹਾਂ ਨਾ। ਗਾਵੇ ਕੋ ਗੁਣ ਵਡਿਆਈਆਂ ਚਾਰ। ਫਿਰ ਅਗਲੀ ਅਗਲੀ ਸਟੇਜ ਕਿਵੇਂ ਕਿਵੇਂ ਪਰਮਾਤਮਾ ਨੂੰ ਕਿਸ ਕਾਰਨਾਂ ਕਰਕੇ ਅਸੀਂ ਯਾਦ ਕਰਦੇ ਹਾਂ। ਕਈ ਵਿੱਦਿਆ ਬਿਖਮ ਵਿਚਾਰ ਹੈ ਕੋਈ, ਠੀਕ ਹੈ, ਕੋਈ ਸਾਜ ਕਰੇ ਤਨ ਖੇਤ, ਅਲੱਗ-ਅਲੱਗ ਤਰੀਕੇ ਨਾਲ ਪਰਮਾਤਮਾ ਨੂੰ ਵਿਚਾਰਿਆ ਜਾਂਦਾ। ਪਰ ਫਿਰ ਅੱਗੇ ਜਦੋਂ ਅਸੀਂ ਪਹੁੰਚਦੇ ਹਾਂ, ਫਿਰ ਪਹਿਲਾਂ ਗੱਲ ਹੋਈ ਸੁਣੀਏ ਦੀ। ਸਭ ਤੋਂ ਪਹਿਲਾਂ ਆਪਾਂ ਸ਼ਰਵਣ ਕਰਾਂਗੇ, ਸੁਣਾਂਗੇ, ਅੰਦਰ ਜਾਊਗੀ ਇਨਫੋਰਮੇਸ਼ਨ। ਫਿਰ ਮਨਨ ਕਰਾਂਗੇ, ਹੈ ਨਾ, ਫਿਰ ਮੰਨੇ ਦੀਆਂ ਪੌੜੀਆਂ, ਫਿਰ ਵੀ ਮਨਨ ਕਰਾਂਗੇ, ਉਹਦੇ ਉੱਤੇ ਸ਼ੋਧ ਕਰਾਂਗੇ। ਤੇ ਫਿਰ ਉਸ ਤੋਂ ਅੱਗੇ ਜਿਹੜੀ ਗੱਲ ਨਿਧਿਆਸਣ ਦੀ, ਇਨੈਕਟਮੈਂਟ, ਉਹਦੇ ਵਿੱਚ ਫਿਰ ਬੁੱਧੀਜੀਵੀਆਂ ਤੋਂ ਹੱਥ ਜੋੜ ਕੇ ਮਾਫੀ। ਹਰ ਵਾਰੀ ਮੈਂ ਇਹ ਕਹਿਣਾ ਕਿ ਬਾਬੇ ਨਾਨਕ ਦੀ ਜਿਹੜੀ ਬਾਣੀ ਹੈ ਉਹ ਇੰਨੀ ਵਿਸ਼ਾਲ ਹੈ ਕਿ ਉਹਨੂੰ ਕਿਸੇ ਵੀ ਸੰਦਰਭ ਦੇ ਵਿੱਚ ਜੇ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋਗੇ, ਉਸੇ ਸੰਦਰਭ ਦੇ ਉੱਤੇ ਉਹ ਖਰੀ ਉਤਰੇਗੀ ਔਰ ਹਰ ਇਨਸਾਨ ਨੂੰ ਆਪਣੇ ਜੀਵਨ ਦਾ ਮਤਲਬ ਉਹਦੇ 'ਚ ਲੱਭ ਜੂਗਾ, ਜੇ ਉਹ ਲੱਭੇ ਤਾਂ। ਜੇ ਉਹ ਇਹ ਕਹੇ ਕਿ ਜੀ ਉਹਨੇ ਇਹ ਕਿਹਾ ਤਾਂ ਇਹਦਾ ਮਤਲਬ ਇਹੀ ਹੈ, ਤਾਂ ਮੇਰੇ ਹਿਸਾਬ ਨਾਲ ਉਹ ਹੋ ਵੀ ਸਕਦਾ ਤਾਂ ਨਹੀਂ ਵੀ ਹੋ ਸਕਦਾ, ਕਿਉਂਕਿ ਖੋਜ ਹਰ ਬੰਦੇ ਦੀ ਆਪਣੀ ਹੈ। ਕਿਸੇ ਦੀ ਕਹੀ ਦੀ ਗੱਲ ਤੇ ਤੁਸੀਂ ਯਕੀਨ ਕਰੋ ਜਾਂ ਨਾ ਯਕੀਨ ਕਰੋ, ਉਹ ਇੱਕੋ ਹੀ ਗੱਲ ਹੈ, ਤੁਸੀਂ ਖੜੇ ਉੱਥੇ ਹੀ ਹੋ। ਤੋ ਜਾਣਨ ਦੀ ਜਿਹੜੀ ਕੋਸ਼ਿਸ਼ ਹੈ, ਜਦੋਂ ਤੁਸੀਂ ਜਾਣਨ ਦੀ ਕੋਸ਼ਿਸ਼ ਕਰੋਗੇ, ਜਿਹੜੇ ਵੀ ਸੰਦਰਭ 'ਚ ਜਾਣਨ ਦੀ ਕੋਸ਼ਿਸ਼ ਕਰੋਗੇ, ਉਹਦੇ ਵਿੱਚ ਹੀ ਪੂਰੀ ਉਤਰੇਗੀ। ਤੋ ਨਾਨਕ ਜਿਸ ਤਰ੍ਹਾਂ ਕਹਿੰਦੇ ਨੇ, ਪੰਚ ਪਰਵਾਨ ਪੰਚ ਪ੍ਰਧਾਨ ਪੰਚੈ ਪਾਵੇ ਦਰਗਹਿ ਮਾਨ, ਮਤਲਬ ਅਲੱਗ-ਅਲੱਗ ਮਤਲਬ ਸਭ ਨੇ ਕੱਢਿਆ। ਮੇਰੇ ਹਿਸਾਬ ਨਾਲ ਬਾਬੇ ਨਾਨਕ ਇੱਥੇ ਪੰਜ ਇੰਦਰੀਆਂ ਦੀ ਗੱਲ ਕਰਦੇ ਨੇ, ਜਿਹੜੇ ਪੰਜ ਸਾਡੀਆਂ ਸੈਂਸਸ ਨੇ, ਜਿਹਦੇ ਨਾਲ ਸਾਰੀ ਦੁਨਿਆਵੀ ਇਨਫੋਰਮੇਸ਼ਨ ਸਾਡੇ ਅੰਦਰ ਜਾਂਦੀ ਹੈ। ਉਹ ਜਿਹੜੀ ਇਨਫੋਰਮੇਸ਼ਨ ਸਾਡੇ ਅੰਦਰ ਜਾਂਦੀ ਹੈ, ਉਹਦੇ ਮੁਤਾਬਕ ਹੀ ਅਸੀਂ ਆਪਣੇ ਮਾਈਂਡ ਨੂੰ ਪ੍ਰੋਗਰਾਮ ਕਰਦੇ ਹਾਂ। ਇੱਕ ਬੱਚੇ ਨੂੰ ਨਹੀਂ ਪਤਾ ਹੁੰਦਾ ਕਿ ਅੱਗ ਮੇਰਾ ਹੱਥ ਜਲਾ ਦੂਗੀ, ਠੀਕ ਹੈ, ਉਹਨੂੰ ਅਸੀਂ ਕਿ ਦੱਸਦੇ ਹਾਂ ਕਿ ਵੀ ਅੱਗ ਹੈ, ਇਹਨੂੰ ਹੱਥ ਨਾ ਲਗਾਈ, ਹੱਥ ਜਲ ਜੂਗਾ, ਹੈ ਨਾ। ਸੱਪ ਨੂੰ ਪਕੜ ਕੇ ਮੂੰਹ ਦੇ ਵਿੱਚ ਵੀ ਪਾ ਸਕਦਾ, ਉਹਨੂੰ ਨਹੀਂ ਪਤਾ ਇਹ ਮਾਰਦਾ। ਤੋ ਜਿਹੜੀ ਇਨਫੋਰਮੇਸ਼ਨ ਸਾਡੇ ਅੰਦਰ ਜਾਂਦੀ ਹੈ, ਉਹਨੂੰ ਅਸੀਂ ਪ੍ਰੋਸੈਸ ਕਰਦੇ ਹਾਂ, ਉਹਦੇ ਮੁਤਾਬਕ ਸਾਡਾ ਜਿਹੜਾ ਮਨ ਹੈ ਉਹ ਘੜਿਆ ਜਾਂਦਾ। ਚੀਜ਼ਾਂ ਤੋਂ ਸਾਨੂੰ ਡਰ ਲੱਗਦਾ, ਚੀਜ਼ਾਂ ਤੋਂ ਸਾਨੂੰ ਪਿਆਰ ਆਉਂਦਾ, ਕਿਉਂਕਿ ਜਦੋਂ ਵੀ ਕੋਈ ਆਸ-ਪਾਸ ਨਵੀਂ ਘਟਨਾ ਸਾਡੇ ਹੁੰਦੀ ਹੈ, ਬੱਚੇ ਦੇ ਜੀਵਨ 'ਚ ਹਰ ਚੀਜ਼ ਨਵੀਂ ਘਟਨਾ ਹੁੰਦੀ ਹੈ, ਤਾਂ ਉਹ ਉਸ ਹਿਸਾਬ ਨਾਲ ਉਹਦਾ ਮਾਈਂਡ ਪ੍ਰੋਗਰਾਮ ਹੁੰਦਾ। ਜਿਵੇਂ ਕੋਈ ਬਰਾਸ ਬੈਂਡ ਹੈ, ਬਹੁਤ ਉੱਚਾ ਬੈਂਡ ਕੋਈ ਵੱਜ ਰਿਹਾ, ਠੀਕ ਹੈ, ਉਹ ਤੁਹਾਡੇ ਅੰਦਰ ਆਵਾਜ਼ ਉਹਦੀ ਗਈ, ਉਸ ਆਵਾਜ਼ ਦੇ ਨਾਲ ਤੁਸੀਂ ਇੱਕ ਭਾਵਨਾ, ਇੱਕ ਇਮੋਸ਼ਨ ਵੀ ਜੋੜੋਗੇ। ਇਮੋਸ਼ਨ, ਕੋਈ ਬੰਦਾ ਤਾਂ ਕਹੂਗਾ ਯਾਰ ਸਿਰ ਫਟ ਗਿਆ ਮੇਰਾ, ਸਿਰ ਦਰਦ ਹੋਣ ਲੱਗਿਆ, ਕੋਈ ਕਹੂਗਾ ਮੈਨੂੰ ਮਜ਼ਾ ਆ ਗਿਆ। ਤਾਂ ਉਹ ਜਿਹੜੀ ਇਮੋਸ਼ਨ ਉਹਦੇ ਨਾਲ ਜੁੜ ਗਈ, ਉਵੇਂ ਤੁਹਾਡਾ ਮਾਈਂਡ ਪ੍ਰੋਗਰਾਮ ਹੋ ਗਿਆ। ਅਗਲੀ ਵਾਰੀ ਜਦੋਂ ਬਰਾਸ ਬੈਂਡ ਵੱਜੂਗਾ ਤਾਂ ਉਹ ਇਮੋਸ਼ਨ ਆਪਣੇ ਆਪ ਤੁਹਾਡੇ ਨਾਲ ਆਊਗੀ, ਉਹ ਭਾਵਨਾ ਆਪਣੇ ਆਪ ਤੁਹਾਡੇ ਨਾਲ ਆਊਗੀ। ਤਾਂ ਜਦੋਂ ਵੀ ਬਰਾਸ ਬੈਂਡ ਵੱਜੂਗਾ, ਤੁਹਾਡਾ ਸਰੀਰ ਇੱਕਦਮ ਵਿਚਲਿਤ ਹੋ ਜਾਊਗਾ, ਉਹਦੀ heart ਬੀਟ ਤੇਜ਼ ਹੋ ਜਾਊਗੀ, ਹੋਰ ਪਰੇਸ਼ਾਨ ਹੋ ਜਾਊਗਾ ਉਹ। ਲੇਕਿਨ ਉਹੀ ਬੈਂਡ ਕਿਸੇ ਨੂੰ ਆਨੰਦ ਦਾ ਅਹਿਸਾਸ ਕਰਾ ਦਿੰਦਾ। ਤਾਂ ਕਿਵੇਂ ਅਸੀਂ ਸਾਰੀ ਇਨਫੋਰਮੇਸ਼ਨ ਨੂੰ ਅੰਦਰ ਸਟੋਰ ਕਰਦੇ ਹਾਂ, ਉਹੀ ਸਾਡੀ ਪ੍ਰੋਗਰਾਮਿੰਗ ਹੈ। ਤਾਂ ਪੰਚ ਪਰਵਾਨੇ, ਪੰਜੇ ਇੰਦਰੀਆਂ ਤੋਂ ਜਿਹੜਾ ਸਾਨੂੰ ਸੁੱਖ ਮਿਲਦਾ ਉਹ ਪਰਵਾਨ ਹੈ। ਪੰਚੇ ਪ੍ਰਧਾਨ ਨੇ ਤੇ ਪੰਜੇ ਜਦੋਂ ਤੁਸੀਂ ਇਹਨਾਂ ਦਾ ਸੁੱਖ ਭੋਗਦੇ ਹੋ ਤਾਂ ਨਜ਼ਾਰਾ ਆ ਜਾਂਦਾ ਤੁਹਾਨੂੰ। ਲੇਕਿਨ ਐਂਡ ਦੇ ਉੱਤੇ ਬਾਬੇ ਨਾਨਕ ਬਹੁਤ ਖੂਬਸੂਰਤੀ ਨਾਲ ਸਾਰੀਆਂ ਚੀਜ਼ਾਂ ਨੂੰ, ਮਤਲਬ 38 ਪੌੜੀਆਂ ਇੱਕ ਇੱਕ ਜਿਵੇਂ ਕ੍ਰੋਨੋਲੋਜੀ ਔਰ ਉਹ ਪੌੜੀ ਦੇ ਅੰਦਰਲੀਆਂ ਚੀਜ਼ਾਂ ਦੀ ਜਿਹੜੀ ਕ੍ਰੋਨੋਲੋਜੀ ਹੈ, ਮਤਲਬ ਬਾਕਮਾਲ ਹੈ, ਉਹ ਬਾਕਮਾਲ ਹੈ। ਤੁਸੀਂ ਇੱਕ ਪਾਸੇ ਸਾਇੰਸ ਦੀ ਡਾਕਟਰੀ ਦੀ ਕਿਤਾਬ ਖੋਲ੍ਹ ਲਓ, ਇੱਕ ਪਾਸੇ ਖੋਲ੍ਹ ਲਓ, ਕੱਲਾ ਕੱਲਾ ਡਾਟ ਉਹਦੇ ਨਾਲ ਜੁੜਦਾ ਤੁਹਾਡਾ ਹੋ ਜਾਊਗਾ। ਜਿਵੇਂ ਪਹਿਲੀ ਪੌੜੀ ਦਿੱਤੀ, ਜਿਵੇਂ ਮੈਂ ਬਾਰੀ ਬਾਰੀ ਗੱਲ ਕਰਿਆ, ਸੋਚੈ ਸੋਚ ਨਾ ਹੋਵੇ, ਉਹ ਅਮਿਗਡਾਲਾ ਦੀ ਗੱਲ ਕਰਦੇ ਹਾਂ। ਇੱਕ ਇਹੋ ਜਿਹਾ ਅੰਦਰਲੇ ਪਾਸੇ ਪੁਰਜਾ ਜਿਹੜਾ ਹਰ ਵੇਲੇ ਆਸ-ਪਾਸ ਦੇਖ ਰਹਿੰਦਾ ਵੀ ਤੁਹਾਡੇ ਕੋਈ ਖਤਰਾ ਤਾਂ ਨਹੀਂ ਹੈ, ਉਹ ਉਹਦੀ ਗੱਲ ਹੋ ਰਹੀ ਹੈ, ਹੈ ਨਾ। ਭੁੱਖਿਆਂ ਭੁੱਖ ਨਾ ਉਤਰੇ, ਡੋਪਾਮਾਈਨ ਦੀ ਗੱਲ ਹੋ ਰਹੀ ਹੈ ਉੱਥੇ, ਹੈ ਨਾ। ਤੇ ਜਿਹੜੀ ਲਾਸਟ ਲਾਈਨ ਹੈ ਉਹ ਕੀ ਹੈ? ਪੰਚਾਂ ਕਾ ਗੁਰ ਏਕ ਧਿਆਨ। ਪਰ ਇਹ ਪੰਜਾਂ ਸੈਂਸਸ ਦਾ ਜਿਹੜਾ ਗੁਰੂ ਹੈ ਉਹ ਇੱਕੋ ਹੀ ਹੈ, ਉਹ ਹੈ ਫੋਕਸ, ਧਿਆਨ। ਦੇਖੋ, ਅੱਖਾਂ ਦੇ ਨਾਲ ਅਸੀਂ ਦੇਖ ਰਹੇ ਹਾਂ, ਲੇਕਿਨ ਜੇ ਤੁਹਾਡਾ ਧਿਆਨ ਭਟਕ ਗਿਆ, ਕਿਸੇ ਪਾਸੇ ਆਵਾਜ਼ ਆ ਗਈ ਤੁਹਾਡੀ, ਤੁਸੀਂ ਦੇਖ ਇੱਧਰ ਹੀ ਰਹੇ ਹੋ, ਧਿਆਨ ਤੁਹਾਡਾ ਕਿਤੇ ਹੋਰ ਚਲਾ ਗਿਆ, ਤਾਂ ਤੁਸੀਂ ਕਹੋਗੇ ਕੀ ਸੀ ਯਾਰ ਇੱਥੇ? ਤਾਂ ਤੁਸੀਂ ਅੱਖਾਂ ਨਾਲ ਨਹੀਂ ਦੇਖ ਰਹੇ, ਤੁਸੀਂ ਧਿਆਨ ਨਾਲ ਦੇਖ ਰਹੇ ਹੋ। ਤੁਸੀਂ ਕੁਝ ਸੁਣ ਰਹੇ ਹੋ, ਤਾਂ ਉਸ ਵੇਲੇ ਤੁਹਾਡਾ ਧਿਆਨ ਭਟਕ ਗਿਆ, ਤੁਸੀਂ ਕਹੋ ਉਹ ਕੀ ਕਿਹਾ ਤੂੰ? ਤਾਂ ਤੁਸੀਂ ਕੰਨਾਂ ਨਾਲ ਨਹੀਂ ਸੁਣ ਰਹੇ, ਧਿਆਨ ਨਾਲ ਸੁਣ ਰਹੇ ਹੋ। ਤੁਸੀਂ ਜੇ ਮੰਨ ਲਓ ਤੁਹਾਨੂੰ ਕੋਈ ਮਾੜੀ ਖਬਰ ਕੋਈ ਮਿਲ ਗਈ ਜਾਂ ਤੁਹਾਡੇ ਮਗਰ ਕੋਈ ਚੀਜ਼ ਪੈ ਗਈ, ਤੁਸੀਂ ਭੱਜ ਰਹੇ ਹੋ, ਤੁਹਾਡੇ ਇੱਥੇ ਕੰਡਿਆਂ ਨਾਲ ਸਰੀਰ ਚੀਰਿਆ ਗਿਆ, ਤੁਹਾਨੂੰ ਦਰਦ ਦਾ ਅਹਿਸਾਸ ਹੀ ਨਹੀਂ ਹੋਊਗਾ ਕਿਉਂਕਿ ਫੋਕਸ ਹੈ ਨਹੀਂ ਉੱਥੇ। ਤੁਹਾਨੂੰ ਖੁਸ਼ਬੂ ਨਹੀਂ ਆਊਗੀ ਜੇ ਫੋਕਸ ਉੱਥੇ ਨਹੀਂ ਹੋਊਗਾ। ਤਾਂ ਪੰਚਾਂ ਕਾ ਗੁਰ ਏਕ ਧਿਆਨ, ਇਹ ਜਿਹੜਾ ਫੋਕਸ ਹੈ ਇਹਦੀ ਖੇਡ ਹੈ ਸਾਰੀ ਦੀ ਸਾਰੀ। ਇਹ ਜਿਹੜਾ ਇਹ ਫੋਕਸ ਪ੍ਰੀਫਰੰਟਲ ਕੋਰਟੈਕਸ ਦਾ, ਜਦੋਂ ਫੋਕਸ ਤੁਹਾਡੇ ਅੰਦਰ ਹੋਊਗਾ ਕਿ ਤੁਹਾਡੇ ਅੰਦਰ ਕੀ ਚੱਲ ਰਿਹਾ ਹੈ ਇਸ ਵੇਲੇ। ਜਿਵੇਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਚਰਚਾ ਕੀਤੀ ਸੀ ਕਿ ਜਿਹੜਾ ਲਿੰਬਿਕ ਬ੍ਰੇਨ ਹੈ ਤੁਹਾਡਾ, ਉਹ ਬੇਸਿਕ ਤੁਹਾਡਾ ਬ੍ਰੇਨ ਹੈ ਜਿਹੜਾ ਤੁਹਾਨੂੰ ਜਿੰਦਾ ਰੱਖਣਾ ਚਾਹੁੰਦਾ, ਤੁਹਾਨੂੰ ਖੁਸ਼ ਰੱਖਣਾ ਚਾਹੁੰਦਾ ਔਰ ਇੰਸਟਿੰਕਟਿਵ ਹੁੰਦਾ। ਉਹ ਉਸੇ ਮੂਵਮੈਂਟ ਬਾਰੇ ਸੋਚਦਾ, ਆਉਣ ਵਾਲੇ ਸਮੇਂ ਬਾਰੇ ਸੋਚਦਾ ਹੀ ਨਹੀਂ। ਉਹਨੂੰ ਕੁਝ ਸਵਾਦ ਦਿਖਿਆ, ਲਾਲ ਜਾਂ ਪੀਲਾ ਰੰਗ, ਇਹ ਮਤਲਬ ਮਾਈਂਡ ਪ੍ਰੋਗਰਾਮਡ ਇਸੇ ਤਰ੍ਹਾਂ ਹੀ। ਇਸੇ ਤਰ੍ਹਾਂ ਜੇ ਤੁਸੀਂ ਮੈਕਡੋਨਲਡ ਦਾ ਜਾਂ KFC ਵਗੈਰਾ ਦਾ ਦੇਖੋਗੇ ਨਾ, ਉਹ ਜਿਹੜਾ ਟ੍ਰੇਡਮਾਰਕ ਹੈ ਉਹ ਜ਼ਿਆਦਾਤਰ ਪੀਲੇ ਜਾਂ ਲਾਲ ਰੰਗ ਦੇ ਵਿੱਚ ਹੁੰਦਾ, ਕਿਉਂਕਿ ਸਾਡਾ ਜਿਹੜਾ ਸਬਕੌਂਸ਼ੀਅਸ ਮਾਈਂਡ ਹੈ ਉਹ ਜਦੋਂ ਲਾਲ ਚੀਜ਼ ਦੇਖਦਾ ਉਹਦਾ ਦਿਲ ਕਰਦਾ ਉਹਨੂੰ ਖਾਣ ਦੇ ਉੱਤੇ, ਪੀਲੇ ਰੰਗ ਨੂੰ ਦੇਖ ਕੇ ਉਹਦਾ ਦਿਲ ਕਰਦਾ ਉਹਨੂੰ ਖਾਣ ਦੇ ਉੱਤੇ ਆਪਣੇ ਆਪ। ਇਹ ਲਿੰਬਿਕ ਬ੍ਰੇਨ ਹੈ, ਇਮੀਡੀਏਟਲੀ ਤੁਸੀਂ ਬਿਨਾਂ ਸੋਚੇ ਸਮਝੇ ਉਹਦਾ ਫੱਕਾ ਮਾਰ ਜਾਓਗੇ, ਠੀਕ ਹੈ। ਤੇ ਇਸੇ ਤਰ੍ਹਾਂ ਜੇ ਤੁਹਾਨੂੰ ਡਰ ਦਾ ਅਹਿਸਾਸ ਹੋਇਆ, ਲਿੰਬਿਕ ਬ੍ਰੇਨ ਇਮੀਡੀਏਟਲੀ ਲੜਨ ਵਾਲੇ ਪਾਸੇ ਭੱਜੂਗਾ, ਜਾਂ ਤਾਂ ਭੱਜੂਗਾ ਜਾਂ ਗਾਲਾਂ ਕੱਢੂਗਾ, ਲੜੂਗਾ ਉਸ ਵੇਲੇ, ਹੈ ਨਾ। ਤੋ ਇਹ ਜਿਹੜਾ ਅੰਦਰਲਾ ਸਾਡਾ ਬ੍ਰੇਨ ਹੈ, ਇਹਦੇ ਉੱਤੇ ਅੱਖ ਰੱਖਣ ਵਾਸਤੇ ਆਹ ਹਿੱਸਾ ਅਗਲਾ PFC, prefrontal cortex ਹੈ। ਇਹ ਪ੍ਰੀਫਰੰਟਲ ਕੋਰਟੈਕਸ ਦਾ ਹੀ ਮਤਲਬ ਧਿਆਨ ਹੈ, ਇਹਨੂੰ ਹੀ ਮਾਈਂਡਫੁਲਨੈਸ ਕਹਿੰਦੇ ਨੇ। ਮਾਈਂਡਫੁਲ ਇੱਕ ਤਾਂ ਡਬਲ ਐਲ ਦੇ ਨਾਲ ਆਉਂਦਾ ਫੁੱਲ, ਮਤਲਬ ਭਰਿਆ ਹੋਇਆ, ਭਰੇ ਹੋਏ ਮਨ ਦੇ ਨਾਲ। ਇੱਕ ਸਿੰਗਲ ਐਲ ਦੇ ਨਾਲ ਆਉਂਦਾ ਫੁੱਲ, ਉਹਦਾ ਮਤਲਬ ਹੈ ਪੂਰੇ ਮਨ ਦੇ ਨਾਲ। ਤੋ ਇਨਸਾਨ ਹੋਣ ਦਾ ਮਤਲਬ ਹੀ ਇਹੀ ਹੈ ਕਿ ਤੁਸੀਂ ਕਿੰਨੇ ਪਰਸੈਂਟ ਜਾਗਰੂਕ ਹੋ। ਤੁਹਾਡੇ ਅੰਦਰਲਾ ਜਿਹੜਾ ਲਿੰਬਿਕ ਬ੍ਰੇਨ ਹੈ, ਪਿਛਲੀ ਵੀਡੀਓ ਦੇਖ ਲੈਣਾ, ਇਹਦੇ ਬਾਰੇ ਤੁਹਾਨੂੰ ਕਾਫੀ ਡਿਟੇਲ 'ਚ ਪਤਾ ਲੱਗ ਜਾਏਗਾ ਕਿ ਕੀ ਹੈ ਇਹ। ਉਹ ਜਿਹੜਾ ਅੰਦਰ ਵਾਲਾ ਤੁਹਾਡਾ ਦਿਮਾਗ ਹੈ, ਉਹ ਹਰ ਵੇਲੇ ਤੁਹਾਨੂੰ ਕਾਬੂ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕਰਦਾ। ਜਿੰਨੇ ਉਹਦੇ ਚੁੰਗਲ ਦੇ ਵਿੱਚੋਂ ਤੁਸੀਂ ਬਾਹਰ ਨਿਕਲੋਗੇ, ਉਹਨੂੰ ਬਾਹਰ ਤੁਸੀਂ ਖੁਦ ਆਪ ਹੀ ਕੱਢ ਸਕਦੇ ਹੋ। ਪ੍ਰੀਫਰੰਟਲ ਕੋਰਟੈਕਸ ਦੇ ਨਾਲ ਤੁਸੀਂ ਉਹਦੇ ਚੋਂ ਬਾਹਰ ਹੋ ਸਕਦੇ ਹੋ। ਜਿੰਨਾ ਤੁਸੀਂ ਉਹਦੇ ਚੋਂ ਬਾਹਰ ਹੋਗੇ, ਓਨੀ ਤੁਹਾਡੀ ਜਿਹੜੀ ਲਾਈਫ ਆ ਉਹ ਖੁਸ਼ਹਾਲ, ਪੀਸਫੁਲ, ਮਜ਼ੇਦਾਰ ਔਰ ਸਿਹਤਯਾਬ ਵੀ ਹੋਗੇ ਤੁਸੀਂ, ਔਰ ਤੁਹਾਨੂੰ ਖੁਸ਼ੀ ਦਾ ਔਰ ਆਨੰਦ ਦਾ ਅਹਿਸਾਸ ਵੀ ਸਿਰਫ ਔਰ ਸਿਰਫ ਪ੍ਰੀਫਰੰਟਲ ਕੋਰਟੈਕਸ ਕਰਾ ਸਕਦਾ। ਅਜੋਕੀ ਸਾਇੰਸ ਵੀ ਅੱਜ ਇੱਥੇ ਪਹੁੰਚ ਚੁੱਕੀ ਹੈ ਜਿੱਥੇ ਅਧਿਆਤਮ ਸਾਡਾ ਬਹੁਤ ਦੇਰ ਪਹਿਲਾਂ ਪਹੁੰਚਿਆ ਸੀ। ਇਹ ਗੱਲਾਂ ਨੂੰ ਫਜ਼ੂਲ ਨਾ ਸਮਝਣਾ, ਇਹ ਬੇਸਿਕ ਗੱਲਾਂ ਨੇ ਜਿੱਥੋਂ ਇਨਸਾਨ ਦਾ ਇਨਸਾਨ ਹੋਣ ਦਾ, ਸਿਹਤਯਾਬ ਹੋਣ ਦਾ, ਖੁਸ਼ ਹੋਣ ਦਾ, ਖੁਸ਼ਹਾਲ ਹੋਣ ਦਾ, ਕਾਮਯਾਬੀ ਦਾ ਸਫ਼ਰ ਜਿਹੜਾ ਸ਼ੁਰੂ ਹੁੰਦਾ, ਉਹ ਇੱਥੋਂ ਸ਼ੁਰੂ ਹੁੰਦਾ। ਤਾਂ ਹੀ ਕਹਿੰਦੇ ਨੇ ਸੁਰਤ ਨੂੰ ਉੱਪਰ ਲੈ ਕੇ ਜਾਣ ਵਾਸਤੇ ਕਹਿੰਦੇ ਨੇ, ਥੱਲਿਓਂ ਉੱਪਰ ਲੈ ਕੇ ਜਾਣ ਵਾਸਤੇ ਕਹਿੰਦੇ, ਕਿਉਂਕਿ ਇਹਨੇ ਕੰਟਰੋਲ ਕਰਨਾ ਹੈ। ਜਿਹੋ ਜਿਹੀ ਤੁਹਾਡੀ ਭਾਵਨਾ ਹੋਊਗੀ, ਉਹੋ ਜਿਹਾ ਤੁਹਾਡਾ ਸਰੀਰ ਕੰਮ ਕਰੂਗਾ, ਉਹੋ ਜਿਹੇ ਹੀ ਤੁਹਾਨੂੰ ਰਿਜ਼ਲਟ ਮਿਲਣਗੇ। ਤੁਸੀਂ ਅਰਬਾਂ ਖਰਬਾਂ ਰੁਪਏ ਕਮਾ ਲਓ, ਤੁਸੀਂ ਖੁਸ਼ ਨਹੀਂ ਰਹਿ ਸਕਦੇ ਜਦ ਤੱਕ ਤੁਸੀਂ ਆਪਣੇ ਮਾਈਂਡ ਨੂੰ ਨਹੀਂ ਸਮਝਦੇ, ਕਿਉਂਕਿ ਜਿੰਨਾ ਕੁਝ ਤੁਹਾਡੇ ਕੋਲੇ ਆ ਗਿਆ ਉਹਨੂੰ ਤਾਂ ਜ਼ੀਰੋ ਕਰ ਦਿੰਦਾ ਮਾਈਂਡ ਇਹ। ਫਿਰ ਉਸ ਤੋਂ ਅੱਗੇ ਇਹਨੂੰ ਡੋਪਾਮਾਈਨ ਥ੍ਰੈਸ਼ਹੋਲਡ ਕਹਿੰਦੇ ਨੇ। ਡੋਪਾਮਾਈਨ ਥ੍ਰੈਸ਼ਹੋਲਡ ਮਤਲਬ ਪਹਿਲੀ ਵਾਰੀ ਤੁਸੀਂ ਸਾਈਕਲ ਚਲਾਇਆ, ਉਹਦਾ ਆਨੰਦ ਹੀ ਅਲੱਗ ਹੈ, ਲੇਕਿਨ ਜਦੋਂ ਬਾਰ-ਬਾਰ ਚਲਾਇਆ ਫਿਰ ਉਸ ਤੋਂ ਬਾਅਦ ਉਹ ਤੁਹਾਨੂੰ ਮਜ਼ਾ ਨਹੀਂ ਦਿੰਦਾ। ਫਿਰ ਮੋਟਰਸਾਈਕਲ, ਫਿਰ ਵੱਡਾ ਮੋਟਰਸਾਈਕਲ, ਫਿਰ ਕਾਰ, ਫਿਰ ਤੋ ਜਿਹੜੀ ਜਿਹੜੀ ਚੀਜ਼ ਤੁਸੀਂ ਭੋਗੀ ਜਾਂਦੇ ਹੋ, ਉਹ ਜਿਹੜਾ ਮਾਈਂਡ ਆ ਉਹਨੂੰ ਰਿਜੈਕਟ ਕਰੀ ਜਾਂਦਾ ਵੀ ਇਹ ਨਹੀਂ, ਹੁਣ ਅੱਗੇ ਦੱਸ, ਇਸ ਤੋਂ ਅਗਲੀ ਗੱਲ ਦੱਸ। ਜਿਹੜਾ ਚੰਦਰਮਾ ਦੇ ਉੱਤੇ ਬੰਦਾ ਪਹੁੰਚਿਆ ਸੀਗਾ, ਉਹ ਜਦੋਂ ਥੱਲੇ ਧਰਤੀ 'ਚ ਆਇਆ ਤਾਂ ਉਹਨੂੰ ਪੁੱਛਿਆ ਵੀ ਤੈਨੂੰ ਕਿਹੋ ਜਿਹਾ ਅਹਿਸਾਸ ਹੋਇਆ? ਉਹ ਕਹਿੰਦਾ ਨਜ਼ਾਰਾ ਆ ਗਿਆ, ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਕਹਿੰਦਾ ਫਿਰ ਤੂੰ ਬਾਰ-ਬਾਰ ਜਾਣਾ ਚਾਹੇਗਾ? ਕਹਿੰਦਾ ਨਹੀਂ, ਹੁਣ ਕੁਝ ਹੋਰ ਇਸ ਤੋਂ ਅੱਗੇ ਕਰਨਾ। ਤੋ ਇਹ ਜਿਹੜਾ ਨਾ ਭੁੱਖਿਆਂ ਭੁੱਖ ਨਾ ਉਤਰੈ ਜੇ ਬੰਨਾ ਪੁਰੀਆਂ ਭਾਰ, ਇਹ ਸਾਈਕਲ ਜਿਹੜਾ ਹੈਗਾ ਇਹ ਮਾਈਂਡ ਦੀ ਇਹ ਤਾਸੀਰ ਹੈ, ਪ੍ਰਵਿਰਤੀ ਹੈ ਉਹ। ਤੋ ਇਹਨੇ ਜਿਹੜੇ ਤੁਹਾਡੇ ਲਿੰਬਿਕ ਸਿਸਟਮ ਨੇ ਡੋਪਾਮਾਈਨ ਰਸ਼ ਤੁਹਾਨੂੰ ਦੇਈ ਜਾਣਾ ਔਰ ਤੁਹਾਨੂੰ ਫਸਾਈ ਜਾਣਾ ਉਹਦੇ ਵਿੱਚ। ਦੂਸਰਾ, ਇਹਨੇ ਡਰਾਈ ਜਾਣਾ ਤੁਹਾਨੂੰ। ਡਰਾਉਂਦਾ ਇਸ ਕਰਕੇ ਹੈ ਕਿ ਤੁਸੀਂ ਆਪਣੇ ਆਪ ਨੂੰ ਬਚਾ ਸਕੋ, ਲੇਕਿਨ ਓਵਰ ਡਰਾਉਣਾ ਸ਼ੁਰੂ ਕਰਤਾ। ਅੱਜ ਦੀ ਡੇਟ ਦੇ ਵਿੱਚ ਇੰਨੇ ਡਰੇ ਹੋਏ, ਸਹਿਮੇ ਹੋਏ ਅਸੀਂ ਹਰ ਵੇਲੇ ਰਹਿੰਦੇ ਹਾਂ ਔਰ ਇੰਨੇ ਇਨਸਿਕਿਉਰਡ ਰਹਿੰਦੇ ਹਾਂ ਆਪਣੀ ਲਾਈਫ ਨੂੰ ਲੈ ਕੇ। ਛੋਟੇ ਛੋਟੇ ਬੱਚਿਆਂ ਨੂੰ, ਉਹਨਾਂ ਨੂੰ ਇਹ ਫਿਕਰ ਹੋਇਆ ਜੀ ਮੈਂ ਆਪਣਾ ਫਿਊਚਰ ਸਿਕਿਉਰ ਕਰਨਾ, ਮੈਂ 40 ਸਾਲ ਦੀ ਉਮਰ ਦੇ ਵਿੱਚ ਰਿਟਾਇਰਮੈਂਟ ਲੈਣੀ ਹੈ, ਮੈਂ 50 ਕਰੋੜ ਰੁਪਈਆ ਲੈਣਾ, ਕੁਇਕ ਮਨੀ ਬਣਾਉਣੀ ਹੈ। ਉਹ ਇੱਕ ਮਕੜ ਜਾਲ ਦੇ ਵਿੱਚ ਫਸ ਗਏ ਔਰ ਜਿਹੜੇ ਇਹਨਾਂ ਨੂੰ ਕੰਟਰੋਲ ਕਰ ਰਹੇ ਨੇ ਉਹ ਵੀ ਮਕੜ ਜਾਲ ਦੇ ਵਿੱਚ ਫਸੇ ਹੋਏ ਨੇ। ਇਹਨੂੰ ਤੋੜਨ ਦਾ ਜਿਹੜਾ ਤਰੀਕਾ ਸੈਰੋਟੋਨਿਨ, ਉਹ ਕਿਵੇਂ ਆਪਣਾ ਅੰਦਰ ਨਿਕਲਦਾ, ਉਹਦੇ ਬਾਰੇ ਚਰਚਾ ਹੋਈ ਹੈ। ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਪਰਮੇਸ਼ਵਰ ਮੱਤ ਬੁੱਧੀ ਬਖਸ਼ੇ ਤੇ ਅਸੀਂ ਇਹਨੂੰ ਸਾਈਕਲ ਨੂੰ ਬ੍ਰੇਕ ਕਿਵੇਂ ਕਰਨਾ, ਉਹਦੇ ਬਾਰੇ ਆਪਾਂ ਚਰਚਾਵਾਂ ਕਰਾਂਗੇ। ਪਰ ਇਸ ਵੇਲੇ ਆਪਾਂ ਇਹ ਸਮਝ ਲਈਏ ਕਿ ਸਾਡੇ ਬ੍ਰੇਨ ਦੇ ਤਿੰਨ ਹਿੱਸੇ ਨੇ ਮੋਟੇ-ਮੋਟੇ। ਇੱਕ ਸਭ ਤੋਂ ਥੱਲੇ ਵਾਲਾ ਜਿਹੜਾ ਲੋਅਰ ਬ੍ਰੇਨ ਹੈ, ਇਹਨੂੰ ਤਾਂ ਜਿਹੋ ਜਿਹਾ ਸਿਗਨਲ ਮਿਲ ਗਿਆ ਉਹੇ ਜਿਹਾ ਇਹਨੇ ਤੁਹਾਡੇ ਅੰਗਾਂ ਨੂੰ ਚਲਾਉਣਾ ਸ਼ੁਰੂ ਕਰ ਦੇਣਾ। ਇਹਨੇ ਤੁਹਾਡੇ heart ਦੀ ਸਪੀਡ ਘਟਾਉਣੀ ਹੈ, ਵਧਾਉਣੀ ਹੈ, ਇਹਨੂੰ ਤਾਂ ਬਸ ਸਿਗਨਲ ਚਾਹੀਦਾ, ਹੋਰ ਕੋਈ ਲੰਬੀ ਚੌੜੀ ਕਹਾਣੀ ਨਹੀਂ। ਇਹਦੇ ਉੱਪਰਲਾ ਜਿਹੜਾ ਮਿਡ ਬ੍ਰੇਨ ਹੈ, ਲਿੰਬਿਕ ਸਿਸਟਮ ਹੈ, ਉਹਨੂੰ ਭਾਵਨਾਵਾਂ ਚਾਹੀਦੀਆਂ। ਜਿਹੋ ਜਿਹੀ ਭਾਵਨਾ ਆ ਗਈ ਉਹੇ ਜਿਹੇ ਤੁਹਾਡੇ ਸਰੀਰ ਨੂੰ ਚਲਾ ਦੂਗਾ ਉਹ, ਸਿੰਪਥੈਟਿਕ ਜਾਂ ਪੈਰਾਸਿੰਪਥੈਟਿਕ, ਆਨੰਦ ਦੇਣ ਵਾਲਾ ਜਾਂ ਤੰਗ ਹੋਣ ਵਾਲਾ, ਦੁਖੀ ਹੋਣ ਵਾਲਾ, ਉਹ ਭਾਵਨਾਵਾਂ ਦੇ ਨਾਲ। ਇਹ ਜਿਹੜਾ ਭਾਵਨਾਤਮਕ ਬ੍ਰੇਨ ਹੈ, ਇਹ ਇਸੇ ਮੂਵਮੈਂਟ ਦੇ ਵਿੱਚ ਰਹਿਣ ਦੀ ਕੋਸ਼ਿਸ਼ ਕਰਦਾ। ਇਹ ਕਹਿੰਦਾ ਲਾ ਚਿੱਟੇ ਦਾ ਸੂਟਾ ਯਾਰ, ਗਾਂਹ ਦੀ ਗਾਂਹ ਦੇਖੀ ਜਾਊਗੀ, ਅੱਗੇ ਸੋਚਣ ਹੀ ਨਹੀਂ ਦਿੰਦਾ ਇਹ। ਲੇਕਿਨ ਇਨਸਾਨ ਹੋਣ ਦਾ ਜਿਹੜਾ ਮੇਨ ਚੀਜ਼ ਹੈ ਉਹ ਸਾਡਾ ਪ੍ਰੀਫਰੰਟਲ ਕੋਰਟੈਕਸ ਹੈ, ਸਭ ਤੋਂ ਉੱਪਰ ਵਾਲਾ ਹਿੱਸਾ, ਜਿਹਨੂੰ ਤੀਸਰੀ ਅੱਖ ਵੀ ਕਹਿੰਦੇ ਨੇ, ਸ਼ਾਇਦ ਟਿੱਕਾ ਵੀ ਇਹਦੇ ਤੇ ਤਾਂ ਹੀ ਲਾਉਂਦੇ ਹੋਣ। ਔਰ ਯੋਗਿਕ ਭਾਸ਼ਾ ਦੇ ਵਿੱਚ ਇਹਨੂੰ ਆਗਿਆ ਚੱਕਰ ਵੀ ਕਹਿੰਦੇ ਆ ਕਿ ਆਗਿਆ ਇਹਦੀ ਮੰਨਦੀ ਹੈ। ਪਰ ਇਹਨੂੰ ਮਿਡ ਬ੍ਰੇਨ ਜਿਹੜਾ ਤੁਹਾਡਾ ਐਨੀਮਲ ਬ੍ਰੇਨ ਹੈ, ਤੁਹਾਡਾ ਲਿਜ਼ਰਡ ਬ੍ਰੇਨ ਕਹਿ ਦਿੰਦੇ ਆ, ਛਿਪਕਲੀ ਵਾਲਾ ਦਿਮਾਗ, ਇਹ ਇਹਨੂੰ ਕੰਮ ਨਹੀਂ ਕਰਨ ਦਿੰਦਾ। ਪਰ ਇਹ ਤੋਂ ਕੰਮ ਤੁਸੀਂ ਲੈ ਸਕਦੇ ਹੋ। ਸੁਰਤ ਦੇ ਵਿੱਚ ਆਉਣਾ ਸਭ ਤੋਂ ਪਹਿਲਾਂ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਸੁਰਤ ਇੱਕ ਦਿਨ ਦੇ ਵਿੱਚ ਨਹੀਂ ਆਉਣੀ, ਪਰ ਜਿੱਦਣ ਤੁਹਾਨੂੰ ਸਮਝ ਆਉਣ ਲੱਗ ਗਿਆ ਕਿ ਇਸ ਵੇਲੇ ਤੁਸੀਂ ਲਿੰਬਿਕ ਸਿਸਟਮ ਦੇ ਵਿੱਚੋਂ ਕਿ ਪ੍ਰੀਫਰੰਟਲ ਕੋਰਟੈਕਸ ਇਹਦੀ ਸੁਣ ਰਹੇ ਹੋ ਕਿ ਜਾਨਵਰ ਵਾਲੇ ਬ੍ਰੇਨ ਨੇ ਤੁਹਾਨੂੰ ਕਾਬੂ ਕੀਤਾ ਹੋਇਆ, ਸਮਝ ਲਓ ਤੁਹਾਡਾ ਸਫ਼ਰ ਸ਼ੁਰੂ ਹੋ ਗਿਆ, ਫਤਿਹ ਤੁਹਾਡੀ ਨਿਸ਼ਚਿਤ ਹੈ। ਕਿਉਂਕਿ ਜਦੋਂ ਸਾਨੂੰ ਇਹ ਸਮਝ ਆ ਗਿਆ ਵੀ ਅਸੀਂ ਕਰਨਾ ਕੀ ਹੈ, ਫਿਰ ਅਸੀਂ ਕਰ ਲਵਾਂਗੇ, ਫਿਰ ਅਸੀਂ ਕਰ ਲਾਂਗੇ। 10 ਵਾਰੀ ਤੁਹਾਨੂੰ ਮੰਜੇ 'ਚੋਂ ਨਹੀਂ ਉੱਠਣ ਦਊਗਾ, ਲੇਕਿਨ ਇੱਕ ਵਾਰੀ ਵੀ ਜੇ ਤੁਸੀਂ ਉੱਠ ਗਏ ਤਾਂ ਸਮਝ ਲਓ ਕਿ ਉਹ ਜਾਨਵਰ ਤੋਂ ਇਨਸਾਨ ਹੋਣ ਦਾ ਜਿਹੜਾ ਸਫ਼ਰ ਹੈ ਆਪਣਾ ਸ਼ੁਰੂ ਹੋ ਗਿਆ ਔਰ ਤੈਅ ਵੀ ਹੋ ਜਾਊਗਾ। ਔਰ ਜਿਸ ਦਿਨ ਉਹ ਸਫ਼ਰ ਪੂਰਾ ਤੈਅ ਹੋ ਗਿਆ ਉਹਨੂੰ ਮੋਕਸ਼ ਕਹਿੰਦੇ ਨੇ। ਇੱਕ ਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈਏ। ਇਹ ਜਿਹੜੀ ਬਖਸ਼ੀਸ਼ ਹੈ ਉਹ ਇਹੀ ਹੈ, ਜਦੋਂ ਤੁਸੀਂ ਇਹ ਚੱਕਰ ਵੀ ਉਹਦੇ ਵਿੱਚੋਂ ਬਾਹਰ ਨਿਕਲ ਗਏ, ਫਿਰ ਤੁਹਾਨੂੰ ਹਰ ਚੀਜ਼ ਜਿਹੜੀ ਹੈ ਉਹ ਪੋਜ਼ੀਟਿਵ ਦਿਖੂਗੀ, ਹਰ ਚੀਜ਼ ਦੇ ਵਿੱਚ ਖੁਸ਼ੀ ਮਿਲੂਗੀ ਤੁਹਾਨੂੰ। ਔਰ ਸਿਹਤ, ਮਤਲਬ ਤੁਹਾਡੇ ਵਰਗੀ ਸਿਹਤ ਕਿਸੇ ਹੋਰ ਦੀ ਨਹੀਂ ਹੋਣੀ, ਚਾਹੇ ਤੁਹਾਡਾ ਇੱਕ ਅੰਗ ਘੱਟ ਵੱਧ ਵੀ ਹੋਵੇ ਤਾਂ ਵੀ ਉਹ ਜਿਹੜੇ ਅਹਿਸਾਸ ਨੇ, ਉਹ ਅਹਿਸਾਸਾਂ ਤੱਕ ਪਹੁੰਚਣਾ ਹੀ ਇਨਸਾਨ ਦਾ ਮਤਲਬ ਬੇਸਿਕਲੀ ਇਨਸਾਨੀ ਜਾਮੇ ਦਾ ਮਤਲਬ ਇਹੀ ਹੈ, ਗੋਬਿੰਦ ਮਿਲਣ ਕੀ ਇਹੀ ਤੇਰੀ ਬਰਿਆ, ਕਿੰਥਾ ਕਾਲ ਕੁਵਾਰੀ ਕਾਇਆ। ਮਤਲਬ ਜਦੋਂ ਕਿੰਥਾ ਕਫਨ ਕਾਲ ਟਾਈਮ ਕੁਵਾਰੀ ਵਰਜਨ, ਸਭ ਨੂੰ ਬਲੈਂਕ ਇੱਕ ਤੁਹਾਨੂੰ ਕਾਇਆ ਮਿਲਦੀ ਹੈ, ਉਹਨੂੰ ਜਿਵੇਂ ਮਰਜ਼ੀ ਪ੍ਰੋਗਰਾਮ ਕਰ ਲਓ ਮਾਈਂਡ ਨੂੰ। ਕਿਸਮਤ ਆਪਣਾ ਰੋਲ ਪਲੇ ਕਰਦੀ ਹੈ, ਲੇਕਿਨ ਕਰਮ ਵੀ ਆਪਣਾ ਕੰਮ ਕਰਦਾ। ਜਿਵੇਂ ਤੁਹਾਡਾ ਸਰੀਰ ਦੀ ਹਾਈਟ ਕਿੰਨੀ ਹੋਊਗੀ ਇਹ ਤੁਹਾਡੀ ਕਿਸਮਤ ਹੈ, ਲੇਕਿਨ ਤੁਹਾਡਾ ਵਜ਼ਨ ਕਿੰਨਾ ਹੋਊਗਾ ਇਹ ਤੁਹਾਡਾ ਕਰਮ ਹੈ। ਤੋ ਹਰ ਤਰ੍ਹਾਂ ਦੇ ਸੁਮੇਲ ਦੇ ਵਿੱਚੋਂ ਜੇ ਤੁਸੀਂ ਕਾਮਯਾਬੀ ਦਾ ਸਵਾਦ ਚਖਣਾ, ਆਨੰਦ ਦਾ ਸਵਾਦ ਚਖਣਾ, ਖੁਸ਼ੀ ਜਿਹੜੀ ਹੈ, ਪਲੇਅਰ ਹੈ, ਮਜ਼ਾ ਹੈ, ਉਹ ਤਾਂ ਛਣ ਭੰਗਰ ਹੈ, ਉਹ ਮੁੱਕਣਾ ਹੀ ਨਹੀਂ ਜਿੰਨਾ ਮਰਜ਼ੀ ਦੌੜਦੇ ਰਹੋ। ਲੇਕਿਨ ਇਹਦੀ ਉੱਪਰਲੀ ਸਟੇਜ ਜਿਹੜੀ ਹੈਗੀ ਹੈ ਆਨੰਦ, ਜੇ ਤੁਹਾਨੂੰ ਕਿਵੇਂ ਲੈਣਾ, ਉਹ ਕਿੰਨੇ ਤੁਹਾਡੇ ਕੋਲ ਪੈਸੇ ਨੇ, ਕਿੰਨੇ ਉਹਦੇ ਨਾਲ ਕਤਈ ਉਹਦੇ ਨਾਲ ਵਾਬਸਤਾ ਨਹੀਂ ਹੈਗਾ, ਉਹ ਕਿਵੇਂ ਆਪਾਂ ਲੈ ਸਕਦੇ ਹਾਂ, ਉਹਦੇ ਵਾਸਤੇ ਆ ਬੇਸਿਕ ਪਿਛਲੀਆਂ 4-5 ਵੀਡੀਓਜ਼ ਨੂੰ ਜੇ ਆਪਾਂ ਪਕੜਾਂਗੇ ਤਾਂ ਮੋਟਾ-ਮੋਟੀ ਪਹਿਲੀਆਂ 4 ਵੀਡੀਓਜ਼ ਦੇ ਵਿੱਚ ਇਹ ਸਮਝ ਆਊਗਾ ਕਿ ਮਨ ਦੀ ਖੁਰਾਕ ਕੀ ਹੈ, ਕਿਹੜੇ ਐਕਸ਼ਨ ਆਪਾਂ ਕਰੀਏ ਤੇ ਉਹਦੇ ਨਾਲ ਇਹ ਹੋ ਜੂਗੀ। ਜੇ ਤੁਹਾਨੂੰ ਲੱਗਦਾ ਵੀ ਇਹ ਕਰਨ ਨਾਲ ਥੋੜ੍ਹਾ ਹੋ ਜੂਗੀ, ਕਰਕੇ ਦੇਖੋ, ਕਰਕੇ ਦੇਖ ਲਓ। ਸਿੰਪਲ ਐਕਸ਼ਨਸ ਹੈ ਉਹ ਪਹਿਲੀਆਂ 4 ਵੀਡੀਓਜ਼ ਦੇ ਵਿੱਚ ਕਿ ਤੁਹਾਡਾ ਐਂਡੋਰਫਿਨ ਕਿਵੇਂ ਰਿਲੀਜ਼ ਹੋਊਗਾ, ਆਕਸੀਟੋਸਿਨ ਕਿਵੇਂ ਰਿਲੀਜ਼ ਹੋਊਗਾ, ਡੋਪਾਮਾਈਨ ਕਿਵੇਂ ਰਿਲੀਜ਼ ਹੋਊਗਾ ਤੇ ਸੈਰੋਟੋਨਿਨ ਤੁਹਾਡੇ ਅੰਦਰ ਕਿਵੇਂ ਪੈਦਾ ਹੋਊਗਾ, ਉਹਦੇ ਵਾਸਤੇ ਕੀ ਕਰਨਾ, ਉਹ 4 ਵੀਡੀਓਜ਼ ਦੇ ਵਿੱਚ ਦੱਸਿਆ ਗਿਆ। ਪਿਛਲੀ ਵੀਡੀਓ ਦੇ ਵਿੱਚ ਆਪਾਂ ਲਿੰਬਿਕ ਸਿਸਟਮ ਦੀ ਗੱਲ ਕਰੀ, ਪ੍ਰੀਫਰੰਟਲ ਕੋਰਟੈਕਸ ਦੀ ਗੱਲ ਕੀਤੀ, ਤੇ ਇਹਦਾ ਹੀ ਸਾਨੂੰ ਸਿਰਫ ਜਾਗਣ ਦਾ ਮਤਲਬ ਹੀ ਇਹੀ ਹੈ ਕਿ ਅਸੀਂ ਅੰਦਰ ਦੇਖੀਏ ਕਿ ਸਾਡੇ ਅੰਦਰ ਇਸ ਵੇਲੇ ਜਿਹੜੀ ਗੱਲਬਾਤ ਚੱਲ ਰਹੀ ਹੈ ਉਹ ਕੀ ਚੱਲ ਰਹੀ ਹੈ। ਇਸ ਵੇਲੇ ਕਿਆ ਅਸੀਂ ਉਹ ਜਾਨਵਰ ਵਾਲੇ ਬ੍ਰੇਨ ਦੇ ਕੰਟਰੋਲ 'ਚ ਹਾਂ ਕਿ ਅਸੀਂ ਉਹਦੇ 'ਚੋਂ ਬਾਹਰ ਨਿਕਲਣ ਦਾ ਯਤਨ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ, ਸਭ ਦਾ ਮੰਗਲ ਹੋਵੇ।